ਉੱਨੀਵੀਂ ਪੌੜੀ ਚ ਮਹਾਰਾਜ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰ ਰਹੇ ਨੇ। ਸਿੱਧਾਂ ਨੇ ਬੇਨਤੀ ਕੀਤੀ ਹੈ, ਮਹਾਰਾਜ ਉਹ ਵਾਹਿਗੁਰੂ ਜੋ ਪ੍ਰਮਾਤਮਾ ਸਰਬ ਵਿਆਪਕ ਪਰਿਪੂਰਨ ਹੈ, ਉਹਦੇ ਨਾਮ ਕਿੰਨੇ ਕੁ ਨੇ ਅਤੇ ਉਹਦੇ ਮੰਨਤਾ ਕਰਨ ਵਾਲੇ ਕਿੰਨੇ ਕੁ ਥਾਂ ਨੇ, ਇਹਨਾਂ ਦਾ ਕੋਈ ਅੰਤ ਹੈ? ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਣ ਲੱਗੇ, ਅਸੰਖ ਨਾਵ। ਕੱਲ ਵੀ ਬੇਨਤੀ ਕੀਤੀ ਸੀ ਕਿ ਦਸ, ਵੀਹ, ਸੌ, ਹਜ਼ਾਰ, ਲੱਖ, ਕਰੋੜ, ਅਰਬ, ਖਰਬ, ਨਰਬ ਔਰ ਇਸੇ ਪ੍ਰਕਾਰ ਨੀਲ ਪਦਮ ਸੰਖ ਤੱਕ ਗਿਣਤੀ ਜਾਂਦੀ ਹੈ। ਜਦੋਂ ਗਿਣਤੀ ਸੰਖ ਤੇ ਚਲੀ ਜਾਂਦੀ ਹੈ, ਉੱਥੇ ਮੁੱਕ ਜਾਂਦੀ ਤੇ ਅਸੰਖ ਲੱਗ ਜਾਂਦਾ ਅੱਖਰ ਉਦੋਂ। ਅਸੰਖ ਦਾ ਮਤਲਬ ਹੈ ਅਣਗਿਣਤ ਨਾਵ। ਵਾਹਿਗੁਰੂ ਦੇ ਅਣਗਿਣਤੀ ਨਾਮ ਨੇ, ਅਣਗਿਣਤੀ ਬੰਦੇ ਜਪਣ ਵਾਲੇ ਨੇ, ਕਿਉਂਕਿ ਅਸਲ ਵਿੱਚ ਵਾਹਿਗੁਰੂ ਦਾ ਮੁੱਖ ਜਿਹੜਾ ਵਿਸ਼ਾ ਹੈ ਉਹ ਕਿਸ ਤਰ੍ਹਾਂ ਦਾ ਹੈ। ਮਹਾਰਾਜ ਕਹਿੰਦੇ ਨੇ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਅਪਾਰ ਪਾਰਾਵਾਰ ਤੋਂ ਰਹਿਤ ਜੋ ਪਰਮਾਤਮਾ ਹੈ, ਉਹਦਾ ਨਾਮ ਜਿਨ੍ਹਾਂ ਨੇ ਭਾਖਿਆ ਤੋਂ ਭਾਵ ਉਚਾਰਨ ਕੀਤਾ, ਭਾਵ ਪ੍ਰੇਮ ਨਾਲ। ਹੁਣ ਪ੍ਰੇਮ ਨਾਲ ਕਈਆਂ ਨੇ ਪਰਮਾਤਮਾ ਦਾ ਕੋਈ ਨਾਮ ਲਿਆ, ਕਿਸੇ ਨੇ ਕੋਈ ਨਾਮ ਲਿਆ, ਕਿਸੇ ਨੇ ਕੋਈ ਨਾਮ ਲਿਆ। ਅਸਲ ਵਿੱਚ ਪਰਮਾਤਮਾ ਮੁਖ ਦੀ ਆਵਾਜ਼ ਤਾਂ ਸਰਵਣ ਕਰਦੇ ਹੀ ਨੇ, ਪਰ ਦਿਲ ਦੀ ਭਾਵਨਾ ਨੂੰ ਪਹਿਲਾਂ ਲੈਂਦੇ ਨੇ ਕਿ ਦਿਲ ਦੇ ਅੰਦਰ ਦੀ ਭਾਵਨਾ ਕਿੰਨੀ ਤੀਬਰਤਾ ਵਾਲੀ ਹੈ, ਕਿੰਨਾ ਪਿਆਰ ਹੈ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਕਰਕੇ ਮਹਾਰਾਜ ਕਹਿੰਦੇ ਨੇ ਨਾਮ ਤਾਂ ਪਈ ਉਹਦੇ ਅਣਗਿਣਤੀ ਨੇ, ਅਸੰਖ ਥਾਵ। ਹੁਣ ਕਈ ਲੋਕ ਕਿਸੇ ਥਾਂ ਤੇ ਮੰਨਦੇ, ਕੋਈ ਮੰਦਰਾਂ 'ਚ ਮੰਨਦਾ, ਕੋਈ ਮਸੀਤਾਂ 'ਚ, ਕੋਈ ਗੁਰੂ ਘਰਾਂ ਦੇ ਵਿੱਚ ਮੰਨਦਾ, ਚਰਚਾਂ ਦੇ ਵਿੱਚ ਲੋਕੀ ਗੌਡ ਕਹਿੰਦੇ ਨੇ ਉਹਨੂੰ, ਨਾਮ ਵੀ ਵੱਖਰੇ ਲੈਂਦੇ ਨੇ ਉਹਦੇ, ਤਰ੍ਹਾਂ ਤਰ੍ਹਾਂ ਦੇ ਨਾਮ ਨੇ, ਅਲੱਗ-ਅਲੱਗ ਥਾਂ ਨੇ। ਇਹ ਸਾਰੀ ਧਰਤੀ ਦੇ ਉੱਤੇ ਜੀਵ ਮਮਤਾ ਪਾ ਕੇ ਬੈਠੇ ਨੇ, ਮੇਰਾ ਘਰ ਹੈ, ਮੇਰਾ ਘਰ ਹੈ, ਪਰ ਅਸਲ ਵਿੱਚ ਉਹਦੀ ਮਿਹਰ ਨਾਲ ਹੀ ਆਪਾਂ ਬੈਠੇ ਹਾਂ ਆਪਣੇ ਘਰਾਂ ਦੇ ਵਿੱਚ, ਨਹੀਂ ਤਾਂ ਇਹ ਧਰਤੀ ਸਾਰੀ ਪਰਮਾਤਮਾ ਦੀ ਹੈ। ਕਬੀਰ ਸਗਲੀ ਧਰਤੀ ਸਾਧ ਕੀ, ਸਾਰੀ ਧਰਤੀ ਨਾਮ ਜਪਣ ਲਈ, ਸਾਧ ਸੰਗਤ ਲਈ, ਸਾਧੂਆਂ ਮਹਾਤਮਾ ਲਈ ਬਣਾਈ।
ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਜੇ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਿਹੜੇ ਆਪਣੇ ਕੋਲ ਘਰ ਦਿੱਤੇ ਹੋਏ ਨੇ ਵਾਹਿਗੁਰੂ ਨੇ, ਸਾਰੇ ਵਾਹਿਗੁਰੂ ਦੇ ਘਰ ਨੇ। ਸਰੀਰ ਰੂਪ ਘਰ ਵੀ ਵਾਹਿਗੁਰੂ ਦਾ ਹੀ ਬਖਸ਼ਿਆ ਹੋਇਆ ਹੈ ਅਤੇ ਸਰੀਰ ਰੂਪ ਘਰ ਵਿੱਚ ਵਾਹਿਗੁਰੂ ਆਪ ਹੀ ਬੈਠੇ ਨੇ ਅਤੇ ਸਰੀਰ ਦਾ ਇੱਕ ਨਾਂ ਰੱਖਿਆ ਹੋਇਆ ਹੈ। ਉਸ ਨਾਂ ਦੀ ਹਉਮੈ ਵਿੱਚ ਜੀਵ ਹੈ। ਤੂੰ ਮੈਨੂੰ ਜਾਣਦਾ ਨਹੀਂ ਮੇਰਾ ਕੀ ਨਾਂ ਹੈ, ਇਸੇ ਹਉਮੈ ਵਿੱਚ ਹੈ ਜੀਵ। ਵਾਸਤਵ ਦੇ ਵਿੱਚ ਮਹਾਰਾਜ ਕਹਿੰਦੇ ਨੇ ਅਸੰਖ ਅਣਗਿਣਤੀ ਨਾਂ ਨੇ, ਅਣਗਿਣਤੀ ਥਾਂ ਨੇ ਪਰਮਾਤਮਾ ਦੇ। ਜਿਵੇਂ ਸ਼ੇਸ਼ ਨਾਗ ਬਾਰੇ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਨੇ, ਸ਼ੇਸ਼ ਨਾਗ ਸਿਰ ਸਹਸ ਬਨਾਈ, ਹਜ਼ਾਰ ਤਾਂ ਸਿਰ ਹੀ ਆ ਉਹਦਾ, ਦਵੈਸ ਹੰਸ ਰਸਨਾ ਸੁਹਾਈ, ਦੋ ਹਜ਼ਾਰ ਉਹਦੀ ਜ਼ਬਾਨ ਹੋ ਗਈ। ਰਟਤ ਅਬ ਲਗੇ ਨਾਮ ਅਪਾਰਾ, ਤੁਮਰੋ ਤਉ ਨਾ ਪਾਵਤ ਪਾਰਾ। ਇੰਨੇ ਉਹਦੇ ਨਾਮ ਨੇ। ਤੁ ਸਰਬ ਨਾਮ ਕਥਾ ਕਵਨ ਕਰਮ ਨਾਮ ਮਰਨ ਸੁਮਤ। ਅਗੰਮ ਅਗੰਮ ਅਸੰਖ ਲੋਅ, ਲੋ ਤੋਂ ਭਾਵ ਪ੍ਰਕਾਸ਼। ਉਹ ਜੋ ਲੋ ਤੋਂ ਭਾਵ ਪ੍ਰਕਾਸ਼ ਰੂਪ ਪਰਮਾਤਮਾ ਮਨ ਕਰਕੇ ਅਗੰਮ ਹੈ, ਤਨ ਕਰਕੇ ਅਗੰਮ ਹੈ, ਸਰੀਰ ਕਰਕੇ ਵੀ, ਬਾਣੀ ਕਰਕੇ ਵੀ ਉਹ ਅਸੰਖ ਹੈ, ਕਿਉਂਕਿ ਮਨ ਬਾਣੀ ਸਰੀਰ ਦੀ ਅਗੰਮਤਾ ਹੁੰਦੀ ਪਹੁੰਚ, ਪਰਮਾਤਮਾ ਜੀ ਪਹੁੰਚ ਤੋਂ ਪਰੇ ਆ ਆਪਣੀ ਤੋਂ। ਕਿਉਂਕਿ ਮਨੁੱਖ ਨੂੰ ਆਪਣੀ ਬੁੱਧੀ ਤੇ ਇਸ ਤਰ੍ਹਾਂ ਮਾਣ ਹੈ, ਜਿਵੇਂ ਇੱਕ ਗਲਾਸ ਵਿੱਚ ਪਾਣੀ ਭਰ ਦਈਏ ਪੂਰਾ ਨੱਕੋ ਨੱਕ, ਤੇ ਉਹ ਬੰਦਾ ਕਹੇਗਾ ਕਿ ਗਲਾਸ ਕਹੇਗਾ ਇਸ ਤੋਂ ਵੱਧ ਪਾਣੀ ਨਹੀਂ ਦੁਨੀਆ 'ਚ ਕਿਤੇ ਹੋ ਸਕਦਾ, ਕਿਉਂਕਿ ਗਲਾਸ ਦਾ ਆਕਾਰ ਹੀ ਓਨਾ ਕੁ ਹੈ। ਪਰ ਜਦੋਂ ਉਹਨੂੰ ਗਲਾਸ ਨੂੰ ਸਮੁੰਦਰ ਕੋਲ ਲਿਆਈਏ ਤੇ ਦੇਖ ਕੇ ਕਹਿਣਾ ਵੀ ਇੰਨਾ ਪਾਣੀ, ਮਨੁੱਖ ਦੀ ਬੁੱਧੀ ਤਾਂ ਇੱਕ ਚਮਚੇ ਦੇ ਪਾਣੀ ਜਿੰਨੀ ਹੈ, ਅਥਵਾ ਇੱਕ ਬੂੰਦ ਜਿੰਨੀ ਹੀ ਲਾ ਲਓ ਬਸ। ਤੇ ਹੰਕਾਰ ਸਮੁੰਦਰ ਜਿੱਡਾ, ਬੁੱਧੀ ਬੂੰਦ ਜਿੱਡੀ ਹੈ। ਸੋ ਇਸੇ ਕਰਕੇ ਹੀ ਵਾਹਿਗੁਰੂ ਦੇ ਦਰਸ਼ਨ ਨਹੀਂ ਹੁੰਦੇ, ਕਿਉਂਕਿ ਮਨੁੱਖ ਨੂੰ ਬੁੱਧੀ ਦੀ ਹਉਮੈ ਬਹੁਤ ਜ਼ਿਆਦੇ। ਚੁਰਾਸੀ ਲੱਖ ਜੂਨ ਦੇ ਵਿੱਚ ਬੁੱਧੀ ਜਿਹੜੀ ਹੈ ਸਿਰਫ ਮਨੁੱਖ ਨੂੰ ਦਿੱਤੀ ਪ੍ਰਮਾਤਮਾ ਨੇ। ਇਸੇ ਕਰਕੇ ਇਹਨੂੰ ਆਪਣੇ ਮਨ ਦੇ ਅੰਦਰ ਹਉਮੈ ਹੀ ਵੜੀ ਰਹਿੰਦੀ ਹੈ ਕਿ ਮੈਂ ਹਾਂ, ਮੈਂ ਹਾਂ। ਜਦੋਂ ਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਦੇਖ ਕੇ ਸਾਨੂੰ ਸਮਝ ਜਾਣਾ ਚਾਹੀਦਾ ਕਿ ਸਮੁੰਦਰ ਸਰੂਪ ਅਕਾਲ ਪੁਰਖ ਵਾਹਿਗੁਰੂ ਹਨ।
ਸੋ ਪ੍ਰਕਾਸ਼ ਰੂਪ ਪਰਮਾਤਮਾ ਪਿੱਛੇ ਵੀ ਅਗੰਮ ਸੀ, ਹੁਣ ਵੀ ਅਗੰਮ ਹੈ, ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਉਹਨੇ ਅਗੰਮ ਹੀ ਹੋਣਾ, ਅਸੰਖ, ਕਿਉਂਕਿ ਅਸੰਖ ਹੀ ਹੋਣਾ ਉਹਨੇ, ਅਣਗਿਣਤ ਵਾਹਿਗੁਰੂ ਹੈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਇੱਕ ਗਮ ਹੁੰਦਾ ਖੌਫ, ਖੌਫ ਤੋਂ ਰਹਿਤ ਹੈ ਪਰਮਾਤਮਾ। ਸੋ ਇਸ ਕਰਕੇ ਬੇਅੰਤ ਰੂਪ ਕਰਕੇ ਕਥਨ ਕਰਦੇ ਨੇ ਪਰਮਾਤਮਾ ਨੂੰ। ਬਹੁਤੀ ਜ਼ਿਆਦਾ ਡੂੰਘਾਈ 'ਚ ਨਹੀਂ ਜਾਣਾ, ਸਿਰਫ ਸਧਾਰਨ ਤੌਰ ਤੇ ਇੰਨੀ ਕੁ ਗੱਲ ਸਮਝ ਲੈਣੀ ਬਾਣੀ ਪੜ੍ਹਦਿਆਂ, ਜਪਜੀ ਸਾਹਿਬ ਦਾ ਪਾਠ ਕਰਦਿਆਂ, ਕਿ ਅਣਗਿਣਤ ਜਾਪ ਨੇ ਉਹਦੇ, ਅਗਿਣਤ ਨਾਂ ਨੇ, ਅਗਿਣਤ ਥਾਂ ਨੇ, ਅਸੰਖ ਕਹਿ ਸਿਰ ਭਾਰ ਹੋਏ। ਇਹਦੇ ਵਿੱਚ ਦੋ ਵਿਚਾਰਾਂ ਕਰਦੇ ਨੇ ਵਿਦਵਾਨ। ਇੱਕ ਤਾਂ ਉਹ ਕਿ ਅਣਗਿਣਤ ਕਹਿਣਾ ਵੀ ਜਿਹੜਾ ਨਾ ਉਹ ਵੀ ਪਾਪਾਂ ਦਾ ਬੋਝ ਸਿਰ ਤੇ ਆਉਂਦਾ, ਕਿਉਂਕਿ ਪ੍ਰਮਾਤਮਾ ਗਿਣਤੀ ਤੋਂ ਬਾਹਰ ਹੈ। ਗਿਣਤੀ ਕਰਦਿਆਂ ਕਰਦਿਆਂ ਜਦੋਂ ਆਦਮੀ ਰੁਕ ਜਾਂਦਾ ਨਾ ਤਾਂ ਕਹਿੰਦਾ ਅਣਗਿਣਤ। ਗਿਣਤੀ ਦੀ ਨਿਗਾਹ ਕਰਕੇ ਅਣਗਿਣਤ ਸ਼ਬਦ ਪੈਦਾ ਹੋਇਆ, ਗਿਣਤੀ ਤੋਂ ਹੀ ਅਣਗਿਣਤ ਪੈਦਾ ਹੋਇਆ। ਹੁਣ ਗਿਣਤੀ ਵੀ ਮਾਇਆ ਵਿੱਚ ਹੈ ਤੇ ਅਣਗਿਣਤ ਅੱਖਰ ਵੀ ਮਾਇਆ ਵਿੱਚ ਹੈ। ਇਸ ਕਰਕੇ ਇਹ ਦੁੰਦਵਾਦ ਹੈ। ਜਿਵੇਂ ਦਿਨ ਹੈ, ਰਾਤ ਹੈ, ਸਵੇਰ ਹੈ, ਸ਼ਾਮ ਹੈ, ਮਨਮੁਖ ਹੈ, ਗੁਰਮੁਖ ਹੈ। ਜੇ ਇੱਕ ਅੱਖਰ ਹੈ ਇੱਕ ਤਾਂ ਦੋ ਵੀ ਹੈ, ਤਿੰਨ ਵੀ ਹੈ, ਸੌ ਵੀ ਹੈ। ਪਰਮਾਤਮਾ ਇੱਕ ਤੋਂ ਪਿੱਛੇ ਨੂੰ ਵੀ ਹੈ। ਪਰਮਾਤਮਾ ਇਹਨਾਂ ਗਿਣਤੀਆਂ ਮਿਣਤੀਆਂ ਦੇ ਵਿੱਚ ਨਹੀਂ। ਇਸ ਕਰਕੇ ਕਹਿੰਦੇ ਸਿੱਧਾਂ ਦੀ ਹਉਮੈ ਨੂੰ ਨਿਵਰਤ ਕਰਨ ਲਈ ਕਹਿੰਦੇ ਨੇ ਕਿ ਅਣਗਿਣਤ ਕਹਿਣਾ ਵੀ ਸਿਰ ਤੇ ਭਾਰ ਚੜਾਉਣ ਵਾਲੀ ਗੱਲ ਹੋ ਜਾਂਦੀ ਹੈ। ਸੋ ਇਸ ਕਰਕੇ ਜੇ ਬਾਣੀ ਅੰਦਰ ਮਹਾਰਾਜ ਨੇ ਉਚਾਰਨ ਕੀਤਾ ਨਾ, ਗਜੀ ਨਾ ਮਿਨੀਐ ਤੋਲ ਨਾ ਤੁਲੀਐ ਪਾਂਚਨ ਸੇਰ ਅਢਾਈ। ਕਹਿੰਦੇ ਇੱਕ ਵਾਰੀ ਲੂਣ ਦੀ ਡਲੀ ਕਿਸੇ ਨੇ ਸਮੁੰਦਰ ਦੇ ਵਿੱਚ ਭੇਜੀ, ਬਹੁਤ ਵੱਡਾ ਡਲਾ ਲੈ ਕੇ ਰੱਸੇ ਨਾਲ ਬੰਨ੍ਹ ਕੇ ਕਈ ਮੀਟਰ, ਹਜ਼ਾਰਾਂ ਮੀਟਰ ਲੰਬਾ ਰੱਸਾ ਲੈ ਕੇ ਕਿ ਤੂੰ ਸਮੁੰਦਰ ਦਾ ਅੰਤ ਪਾ ਕਿੰਨਾ ਕੁ। ਜਦੋਂ ਭੇਜਿਆ ਥੱਲੇ ਨੂੰ ਹੌਲੀ ਹੌਲੀ ਲੂਣ ਵਿੱਚੇ ਹੀ ਖੁਰ ਗਿਆ ਸਮੁੰਦਰ ਦੇ। ਭਾਵ ਅੰਤ ਪਾਉਣ ਵਾਲਾ ਬੰਦਾ ਜਦੋਂ ਪਰਮਾਤਮਾ ਦਾ ਅੰਤ ਪਾਉਣ ਦਾ ਯਤਨ ਕਰਦਾ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਹੈ, ਸਰਬਾਤਮ ਹੈ, ਆਤਮ ਬਸ ਹੈ, ਜਸ ਕੇ ਜਸ ਹੈ। ਜਿਹਾ ਜਿਹਾ ਉਹ ਪਰਮਾਤਮਾ ਉਹ ਵੈਸਾ ਉਹੀ ਹੈ, ਵਾਹਿਗੁਰੂ ਜਾਣੇ ਕੋ ਕੈਸਾ।
ਹੁਣ ਕਹਿੰਦੇ ਨੇ ਇੱਕ ਉਹ ਨੇ ਜਿਹੜੇ ਸਿਰ ਤੇ ਇਉਂ ਕਹਿ ਕੇ ਹੰਕਾਰ ਵਿੱਚ ਆ ਕੇ ਭਾਰ ਚੱਕ ਲੈਂਦੇ ਨੇ। ਅਸਲ ਵਿੱਚ ਪਰਮਾਤਮਾ ਨੂੰ ਕੀ ਭਾਉਂਦਾ? ਨਿਮਰਤਾ ਨਾਲ, ਭੋਲੇ ਸੁਭਾਅ ਨਾਲ, ਅਣਜਾਣ ਪੁਣੇ ਵਿੱਚ ਕੋਈ ਕੁਛ ਕਹਿ ਵੀ ਜੇ ਜਾਂਦਾ, ਉਹ ਉਹਦਾ ਇਸ ਗੱਲ ਦੇ ਉੱਤੇ ਇਤਰਾਜ਼ ਨਹੀਂ ਕਰਦੇ, ਕਹਿੰਦੇ ਕੋਈ ਨਹੀਂ, ਭੋਲੇ ਸੁਭਾਅ ਵਾਲਾ ਕਹਿੰਦਾ ਤਾਂ ਭਾਵਨਾ ਨਾਲ, ਗੋਬਿੰਦ ਭਾਉ ਭਗਤ ਦਾ ਭੁੱਖਾ। ਕਿਉਂਕਿ ਉਹ ਬੰਦਾ ਕਹਿੰਦਾ ਮੈਂ ਤਾਂ ਜੀ ਵਿਦਵਾਨ ਨਹੀਂ, ਕੋਈ ਵਿੱਦਿਆ ਨਹੀਂ ਆਉਂਦੀ, ਮੈਂ ਤਾਂ ਮਹਾਰਾਜ ਜੀ ਵੈਸੇ ਸ਼ਰਧਾ ਨਾਲ ਹੀ ਕਿਹਾ। ਕਹਿੰਦੇ ਇਹ ਠੀਕ ਹੈ, ਮਨਜ਼ੂਰ ਹੈ। ਪਰ ਇੱਕ ਬੰਦਾ ਆਪਣੀ ਵਿੱਦਿਆ ਦੀ ਹਉਮੈ ਕਰਕੇ ਕਹਿੰਦਾ ਮੈਂ ਉਹਦਾ ਅੰਤ ਪਾ ਸਕਦਾ ਹਾਂ, ਵਾਹਿਗੁਰੂ ਇੰਨੀ ਦੂਰ ਹੈ, ਇੰਨੀ ਗਿਣਤੀ, ਇੰਨੀ ਅਗਿਣਤ ਹੈ। ਸੋ ਮਹਾਰਾਜ ਕਹਿੰਦੇ ਨੇ ਜੇ ਕੋਈ ਗਿਣਤੀ ਦੁਆਰਾ ਕੋਸ਼ਿਸ਼ ਕਰਦਾ, ਗਾਵੈ ਕੋ ਵਿੱਦਿਆ ਵਿਖਮ ਵਿਚਾਰ, ਵਿੱਦਿਆ ਦੇ ਔਖੇ ਵਿਚਾਰਾਂ ਦੁਆਰਾ ਕਥਨ ਕਰਨ ਦਾ ਯਤਨ ਕਰਦਾ, ਤਦੋਂ ਉਹ ਤੋਂ ਕਥਨ ਨਹੀਂ ਹੋ ਸਕਦਾ, ਕਿਉਂਕਿ ਉਹਦੇ ਵਿੱਚ ਵੀ ਕੋਈ ਨਾ ਕੋਈ ਫੇਰ ਦੋਸ਼ ਆ ਜਾਂਦਾ, ਕੋਈ ਨਾ ਕੋਈ ਫੇਰ ਦੋਸ਼ ਆ ਜਾਂਦਾ। ਸੋ ਜਿਨ੍ਹਾਂ ਨੇ ਕਥਾ ਸੁਣੀ ਹੈ ਪੰਜ ਪ੍ਰਮਾਣ ਪੌੜੀ ਦੀ, ਉਹਦੇ ਵਿੱਚ ਆਇਆ ਸਿੱਧਾਂ ਨੇ ਕਿਹਾ ਧਰਤੀ ਹੋਰ ਪਰੈ ਹੋਰ ਹੋਰ। ਮਹਾਰਾਜ ਸੱਚੇ ਪਾਤਸ਼ਾਹ ਨੇ ਉਹਦੇ ਫਿਰ ਦੋਸ਼ ਗਿਣੇ ਸੀ, ਚੱਕਰ ਕਾ ਦੋਸ਼ ਹੈ, ਪ੍ਰਾਗ ਲੋਪ ਦੋਸ਼ ਹੈ। ਮਹਾਰਾਜ ਜੀ ਨੇ ਸਾਰੇ ਦੋਸ਼ ਗਿਣ ਕੇ ਜਦੋਂ ਵਿੱਦਿਆਵਾਨ ਲੋਕਾਂ ਨੂੰ ਨਿਰੁੱਤਰ ਕਰ ਦਿੱਤਾ, ਤਦੋਂ ਉਹਨਾਂ ਨੇ ਫਿਰ ਸਤਿਗੁਰਾਂ ਨੂੰ ਬੇਨਤੀ ਕੀਤੀ, ਮਹਾਰਾਜ ਅਸੀਂ ਹੁਣ ਚਰਚਾ ਦੇ ਵਿੱਚ ਹਾਰ ਗਏ, ਅਸੀਂ ਤੁਹਾਡੇ ਅੱਗੇ ਨਿਰੁੱਤਰ ਹੋ ਗਏ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਪਹਿਲਾਂ ਤਾਂ ਮਨ ਦੇ ਵਿੱਚੋਂ ਇਹ ਗੱਲ ਕੱਢ ਦਿਓ ਕਿ ਧਰਤੀ ਦੇ ਥੱਲੇ ਕੋਈ ਬਲਦ ਖੜਾ ਅਤੇ ਉਹਦੇ ਥੱਲੇ ਫੇਰ ਧਰਤੀ, ਫੇਰ ਬਲਦ, ਫੇਰ ਧਰਤੀ, ਫੇਰ ਬਲਦ, ਇਹ ਕੋਈ ਚੱਕਰ ਨਹੀਂ ਹੈ। ਤੁਸੀਂ ਐਵੇਂ ਲੋਕਾਂ ਨੂੰ ਭੁਲੇਖੇ 'ਚ ਪਾਈ ਜਾਂਦੇ ਹੋ। ਅਸਲ ਵਿੱਚ ਧਰਤੀ ਨੂੰ ਆਸਰਾ ਦਿੰਦਾ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਤਾਂ ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਅਸੰਖ ਕਹੈ ਹੈ ਸਿਰ ਭਾਰ ਹੋਏ, ਦੋ ਹਾਹੇ ਵੀ ਬੋਲਣੇ ਨੇ, ਕਹੈ ਹੈ। ਹੁਣ ਐਸੇ ਵੀ ਲੋਕ ਨੇ, ਇੱਕ ਮਹਾਤਮਾ ਰੱਬ ਦੇ ਪਿਆਰੇ ਜੰਗਲਾਂ ਦੇ ਵਿੱਚ ਜੋ ਸਿਰ ਦੇ ਭਾਰ ਹੋ ਕੇ, ਸਿਰ ਪਰਨੇ ਹੋ ਕੇ ਪ੍ਰਮਾਤਮਾ ਦਾ ਨਾਮ ਕਹਿੰਦੇ ਨੇ, ਅਸੰਖ ਨਾਮ ਜਪਦੇ ਨੇ, ਅਸੰਖ ਹੀ ਮਹਾਤਮਾ ਨੇ, ਸ਼ਰਧਾ ਭਾਵਨਾ ਨਾਲ ਪ੍ਰਮਾਤਮਾ ਦਾ ਨਾਮ ਕਹਿੰਦੇ ਨੇ। ਉਹਨਾਂ ਦੇ ਸਿਰਾਂ ਦੇ ਉੱਤੇ ਜੋ ਪਾਪਾਂ ਦਾ ਭਾਰ ਸੀ ਉਹ ਸਿਰੇ ਕਹੀਏ ਲਾਂਭੇ ਹੋ ਜਾਂਦਾ, ਭਾਰ ਪਾਸੇ ਹੋ ਜਾਂਦਾ ਨਾਮ ਜਪਣ ਦੇ ਨਾਲ। ਕਈ ਮਹਾਤਮਾ ਸਿਰ ਭਾਰ, ਜਿਵੇਂ ਕਹਿੰਦੇ ਨਾ, ਸਿਰ ਭਾਰ ਹੋ ਕੇ ਨਾਮ ਜਪਿਆ, ਕਪਾਲੀ ਆਸਣ ਲਾ ਕੇ ਅਣਗਿਣਤ ਪ੍ਰਮਾਤਮਾ ਦਾ ਨਾਮ ਜਪਦੇ ਨੇ।
ਜਪਣ ਦਾ ਤਰੀਕਾ ਹੈ ਕਿ ਉਹ ਗ੍ਰਹਿਸਤੀਆਂ ਲਈ ਤਾਂ ਬੜਾ ਸੌਖਾ ਜਿਹਾ ਸਾਧਨ ਦੱਸਿਆ। ਗ੍ਰਹਿਸਤੀ ਨੇ ਆਪਣੀ ਕਿਰਤ ਕਰਨੀ ਆ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਨਾਮ ਜਪਣਾ। ਗ੍ਰਹਿਸਤੀ ਦੀ ਗੱਲ ਹੋਰ ਹੈ, ਪਰ ਸਾਧੂ ਦੀ ਗੱਲ ਹੋਰ ਹੈ, ਸੰਤ ਦੀ ਗੱਲ ਹੋਰ ਹੈ। ਵਿਹੰਗਮ ਜਿਹਨੇ ਨਾਲ ਵਿਕਾਰਾਂ ਤੇ ਵੀ ਕਾਬੂ ਪਾਉਣਾ। ਤੇ ਇਸ ਕਰਕੇ ਵਿਕਾਰਾਂ ਤੇ ਕਾਬੂ ਪਾਉਣ ਲਈ ਸਰੀਰਕ ਤੌਰ ਦੇ ਉੱਤੇ ਵੀ ਉਹਨੂੰ ਆਪਣੇ ਆਪ ਤੇ ਕੰਟਰੋਲ ਰੱਖਣ ਲਈ ਇੰਨੀਆਂ ਚੀਜ਼ਾਂ, ਜਿਵੇਂ ਕਿ ਭਗਤੀ ਕਰਦਿਆਂ ਹੋਇਆਂ ਸਰੀਰਕ ਤੌਰ ਤੇ ਵੀ ਕਰਮ ਕਰਨਾ ਪੈਂਦਾ। ਆਪਣੀ ਆਪਣੀ ਮਰਜ਼ੀ ਹੈ ਇਨਸਾਨ ਦੀ। ਸੋ ਇਸ ਤਰ੍ਹਾਂ ਕਹਿਣ ਲੱਗੇ ਸਿੱਧ ਕਿ ਮਹਾਰਾਜ ਇਹ ਜੀਵ ਸੁਤੰਤਰ ਹੈ ਕਿ ਜਾਂ ਅਧੀਨ ਹੈ ਕਿਸੇ ਦੇ? ਜੇ ਸੁਤੰਤਰ ਹੈ ਤਾਂ ਦੁਖੀ ਕਿਉਂ ਹੁੰਦਾ, ਜੇ ਅਧੀਨ ਹੈ, ਪਤੰਤਰ ਅਧੀਨ ਨੂੰ ਕਹਿੰਦੇ ਅਧੀਨ ਹੈ, ਤਾਂ ਫਿਰ ਇਹ ਜੀਵ ਜਿਹੜਾ ਹੈ ਇਹ ਕਿਸ ਦੇ ਅਧੀਨ ਹੈ, ਇਹ ਦੱਸੋ ਕਿਰਪਾ ਕਰਕੇ। ਮਹਾਰਾਜ ਕਹਿੰਦੇ ਅਸਲ ਵਿੱਚ ਜੀਵ ਜਿਹੜਾ ਨਾ ਮਸਤਕ ਤੇ ਲਿਖੇ ਹੋਏ ਲੇਖਾਂ ਦੇ ਅਧੀਨ ਹੀ ਚੱਲਦਾ। ਸੁਤੰਤਰ ਹੈ ਜੀਵ ਕਰਮ ਕਰਨ ਨੂੰ। ਕਰਮ ਕਰਨ ਨੂੰ ਤੁਸੀਂ ਜਿੰਨੀ ਤੇਜ਼ ਮਰਜ਼ੀ ਗੱਡੀ ਭਜਾਓ ਸੜਕ ਤੇ, ਤੁਹਾਨੂੰ ਕੋਈ ਨਹੀਂ ਰੋਕਦਾ, ਪਰ ਜਦੋਂ ਸਪੀਡ ਤੋਂ ਵੱਧ ਗਿਆ ਕੰਮ, ਫਿਰ ਉਸੇ ਵਕਤ ਪਤੰਤਰ ਭਾਵ ਅਧੀਨ ਹੋਣਾ ਪੈਂਦਾ, ਟਿਕਟ ਕੱਟੀ ਜਾਣੀ ਉੱਥੇ। ਇਸੇ ਤਰ੍ਹਾਂ ਹੀ ਕੋਈ ਕੰਮ ਕਰੋ ਮਾੜਾ ਚੰਗਾ, ਉਹਦੇ 'ਚ ਤਾਂ ਆਜ਼ਾਦੀ ਹੈ, ਕੋਈ ਬਾਂਹ ਨਹੀਂ ਫੜਦਾ ਕਿ ਮਾੜੇ ਕੰਮ ਕਰਨ ਵਾਲੇ ਦੀ। ਪਰ ਮਹਾਰਾਜ ਕਹਿੰਦੇ ਲੇਖ ਲਿਖਿਆ ਜਾਂਦਾ ਉਸੇ ਵਕਤ। ਲੇਖ ਲਿਖਣ ਵਾਲੀ ਸ਼ਕਤੀ ਅਕਾਲ ਪੁਰਖ ਦੀ ਗੁਪਤ ਹੈ। ਗੁਰਬਾਣੀ ਦੇ ਅੰਦਰ ਉਹਨਾਂ ਦਾ ਜ਼ਿਕਰ ਆਉਂਦਾ ਚਿੱਤਰ ਗੁਪਤ। ਬਹੁਤ ਸੂਖਮ ਚੀਜ਼ਾਂ ਨੇ ਜਿਹੜੀਆਂ ਚਿੱਤਰ ਸੱਜੇ ਪਾਸੇ ਮੋਢੇ ਤੇ ਬੈਠ ਕੇ ਦਿਨ ਦੇ ਸਾਰੇ ਕੰਮ ਲਿਖਦਾ, ਖੱਬੇ ਪਾਸੇ ਗੁਪਤ ਬੈਠਦਾ, ਰਾਤ ਦੇ ਸਾਰੇ ਕੰਮ ਲਿਖੀ ਜਾਂਦਾ। ਸੋ ਇਸ ਕਰਕੇ ਹਰ ਇੱਕ ਚੀਜ਼ ਸਾਡੀ ਨੋਟ ਹੁੰਦੀ, ਹਰੇਕ ਗੱਲ ਸਾਡੀ ਕੈਮਰੇ ਵਿੱਚ। ਪਰਮਾਤਮਾ ਜਾਣੀ ਜਾਣ ਨੇ ਸਭ ਸਾਡੇ ਹਰੇਕ ਚੀਜ਼ ਨੂੰ ਵਾਹਿਗੁਰੂ ਨੋਟ ਕਰਦੇ ਨੇ। ਭਾਵੇਂ ਆਪਾਂ ਕਹੀਏ ਕਿ ਆਹ ਗੱਲ ਮੇਰੀ ਕਿਸੇ ਨੂੰ ਨਹੀਂ ਪਤਾ, ਕਿਸੇ ਨੇ ਨਹੀਂ ਦੇਖਿਆ ਮੈਨੂੰ ਆਹ ਕਰਮ ਕਰਦੇ ਨੂੰ। ਮਨ ਮਹਾਰਾਜ ਕਹਿੰਦੇ ਨੇ ਅੰਦਰ ਬਹਿ ਕੇ ਪਾਪ ਕਮਾਵੈ ਸੋ ਚੌ ਕੁੰਡੀ ਜਾਣੀਐ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਘਟ ਘਟ ਕੇ ਪਟ ਪਟ ਕੀ ਜਾਣੈ। ਦਿਲਾਂ ਦਿਲਾਂ ਦੇ ਅੰਦਰ ਜਿਹੜੇ ਪਰਦੇ ਦੇ ਅੰਦਰ ਤਲਹੀਅਲ ਅੱਖਰ ਹੈ ਗੁਰਬਾਣੀ ਦਾ, ਡੂੰਘਾਈ ਵਿੱਚ ਪਰਦੇ 'ਚ ਇੱਕ ਗੁਪਤ ਗੱਲਾਂ ਜਿੱਥੇ ਸੰਸਕਾਰ ਵਸਦੇ ਨੇ। ਜ਼ਿੰਦਗੀ ਵਿੱਚ ਸਾਰੀਆਂ ਗੱਲਾਂ ਆਪਣੀਆਂ ਸਾਰਿਆਂ ਨੂੰ ਨਹੀਂ ਪਤਾ। ਅੰਦਰ ਸੰਸਕਾਰਾਂ ਵਾਲੇ ਥਾਂ ਤੇ ਨਿਗਾਹ ਮਾਰੀਏ, ਜਿੰਨੇ ਜ਼ਿੰਦਗੀ 'ਚ ਗੁਨਾਹ ਆਪਾਂ ਕੀਤੇ ਨੇ, ਲੁਕਵੇਂ ਵੀ ਕੀਤੇ ਨੇ, ਆਪਣੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ, ਉੱਥੇ ਸਾਰੇ ਆਪਾਂ ਨੂੰ ਤਾਂ ਪਤਾ ਹੀ ਹੈ ਵੀ ਆਪਾਂ ਕੀ ਕੀ ਕੀਤਾ ਅੱਜ ਤੱਕ।
ਜਿਹੜੇ ਉਸ ਥਾਂ ਦੇ ਉੱਤੇ ਜਿੱਥੇ ਸਾਰੇ ਗੁਨਾਹਾਂ ਨੂੰ ਆਪਾਂ ਦੇਖਦੇ ਹਾਂ, ਤਲਹੀਅਲ ਸੰਸਕਾਰਾਂ ਵਾਲਾ ਥਾਂ, ਵਾਹਿਗੁਰੂ ਦੀ ਜੋਤ ਹੀ ਉੱਥੇ ਹੈ ਅਸਲ ਵਿੱਚ। ਤੇ ਉਹਦੇ ਉੱਤੋਂ ਛੁਪਾ ਕਿਵੇਂ ਲੈਣਾ ਆਪਾਂ ਨੇ, ਆਪਣਾ ਗੁਨਾਹ ਕਿਵੇਂ ਛੁਪਾ ਲੈਣਾ? ਸਦ ਸੁਣਦਾ ਸਦ ਵੇਖਦਾ ਕਿਉ ਮੁੱਕਰ ਪਿਆ ਜਾਏ। ਕਿਉਂਕਿ ਜੋ ਮੈਂ ਬੋਲ ਰਿਹਾ ਇਹ ਅੰਦਰੋਂ ਜੋਤ ਹੀ ਤਾਂ ਬੋਲਦੀ ਹੈ, ਜੋ ਤੁਸੀਂ ਸੁਣ ਰਹੇ ਹੋ ਜੋਤ ਹੀ ਤਾਂ ਸੁਣ ਰਹੀ। ਜੋ ਕਰਮ ਕਰਦੇ ਆ ਨੇਤਰੋ ਮੇਰੋ ਹਰ ਤੁਮ ਮੈਂ ਜੋਤ ਧਰੀ ਇੱਕ, ਇਹ ਸਰੀਰਾ ਮੇਰੇ ਹਰ ਤੁਮ ਮੈਂ ਜੋਤ ਰੱਖੀ। ਇਹ ਸਰੀਰ ਵਿੱਚ ਵੀ ਜੋਤ ਹੈ, ਨੇਤਰਾਂ ਵਿੱਚ ਵੀ ਜੋਤ ਹੈ, ਦਿਮਾਗ ਵਿੱਚ ਵੀ ਇੱਕ ਜੋਤ ਕਰਮ ਕਰਦੀ ਹੈ। ਇਹ ਸਾਇੰਸਦਾਨਾਂ ਨੇ ਖੋਜ ਕਰ ਲਈ ਇਸ ਗੱਲ ਦੀ। ਇੱਕ ਜੋਤ ਸਾਡੇ ਦਿਲ ਵਿੱਚ ਹੈ ਜਿਹੜੀ ਦਿਲ ਨੂੰ ਚਲਾਉਂਦੀ ਹੈ। ਇੱਕ ਜਿੱਥੇ ਰੋਟੀ ਖਾ ਖਾ ਕੇ ਜਾ ਕੇ ਹਜਮ ਹੁੰਦੀ, ਇੱਕ ਜੋਤ ਇੱਥੇ ਹੈ ਜਿਹੜੀ ਰੋਟੀ ਨਹੀਂ ਹਜਮ ਕਰਦੀ। ਇਹ ਸਾਰੀ ਜੋਤ ਪ੍ਰਮਾਤਮਾ ਨੇ ਰੱਖੀ, ਜਿਸ ਜੋਤ ਦੇ ਅਧੀਨ ਸਾਡਾ ਸਰੀਰ ਚੱਲਦਾ ਹੈ। ਪਰ ਕਿਉਂਕਿ ਮਨੁੱਖ ਨੇ ਹਮੇਸ਼ਾ ਬਾਹਰ ਪਾਸੇ ਹੀ ਦੇਖਿਆ, ਅੱਜ ਤੱਕ ਅੰਦਰ ਸਰੀਰ ਵੱਲ ਨਹੀਂ ਦੇਖਿਆ। ਜਦੋਂ ਤੱਕ ਬਿਰਤੀ ਸਾਡੀ ਬਾਹਰ ਨੂੰ ਦੇਖਦੀ ਹੈ ਉਦੋਂ ਤੱਕ ਆਪਾਂ ਅੰਦਰ ਨਹੀਂ ਮੁੜਦੇ। ਕੋਸ਼ਿਸ਼ ਤਾਂ ਇਹ ਕਿ ਅੰਦਰ ਨੂੰ ਮੁੜਨ ਦਾ ਯਤਨ ਕਰੀਏ। ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਪਰਦੇਸੀ ਮਨ ਬਾਹਰ ਨੂੰ ਰਹਿੰਦਾ ਹਮੇਸ਼ਾ। ਜਿਉਂ ਬਾਲਕ ਜਨਮ ਲਿਆ, ਥੋੜਾ ਜਿਹਾ ਵੱਡਾ ਹੋਇਆ, ਘਰ ਦੇ ਕਿਸੇ ਵਡੇਰੇ ਨੇ ਬਾਹਰ ਨੂੰ ਦਿਖਾਇਆ ਸੜਕ ਤੇ ਕਾਰਾਂ ਚੱਲਦੀਆਂ, ਉਹ ਦੇਖ। ਦੇਖਦਿਆਂ ਦੇਖਦਿਆਂ ਹੌਲੀ ਹੌਲੀ ਉਹਨੂੰ ਗਲੀ 'ਚ ਘੁਮਾਉਣ ਲੈ ਗਿਆ। ਹੁਣ ਬਾਲਕ ਛੋਟੀ ਜਿਹੀ ਉਂਗਲ ਕਰਕੇ ਆਪਣੇ ਦਾਦੇ ਨੂੰ, ਨਾਨੇ ਨੂੰ ਕਹਿੰਦਾ, ਉਹ ਉਹ ਕਰਦਾ ਬਾਹਰ ਨੂੰ ਜਾਣਾ, ਕਹਿੰਦਾ ਚੱਲ ਬਾਹਰ। ਹੋਰ ਥੋੜਾ ਵੱਡਾ ਹੋਇਆ, ਉੱਥੇ ਗਿਆ, ਫਲਾਣੇ ਥਾਂ ਗਿਆ, ਫਿਰ ਉਹਦੀ ਸੈਰ ਕੀਤੀ, ਫਲਾਣੇ ਥਾਂ 'ਚ ਉੱਥੇ ਸਮੁੰਦਰ ਆ ਉਹ ਦੇਖ ਆਂਦਾ, ਫਿਰ ਉੱਥੇ ਫੁੱਲਾਂ ਦੀਆਂ ਘਾਟੀਆਂ ਦੇਖ ਲਈਆਂ, ਅੱਗੇ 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 ਫਿਰ ਬਾਹਰਲੇ ਦੇਸ਼ਾਂ ਨਿਕਲਿਆ। ਜਦੋਂ ਬਾਹਰ ਆਇਆ, ਸਾਰਾ ਕੁਝ ਦੇਖ ਦਿਖਾ ਕੇ ਸੱਤਰ ਕੁ ਸਾਲ ਦਾ ਹੋ ਕੇ ਕਹਿੰਦਾ ਕੁਝ ਨਹੀਂ ਹੈ ਦੁਨੀਆ 'ਚ। ਮਹਾਰਾਜ ਕਹਿੰਦੇ ਮੈਂ ਤੈਨੂੰ ਛੋਟੇ ਜਿਹੇ ਹੁੰਦੇ ਨੂੰ ਕਿਹਾ ਸੀ ਇਹ ਵੀ ਕੁਝ ਨਹੀਂ ਹੈ, ਤੂੰ ਮੇਰੀ ਗੱਲ ਸੁਣੀ ਨਹੀਂ ਉਦੋਂ। ਹੁਣ ਸਵਾਸ ਮੁੱਕ ਗਏ, ਜ਼ਿੰਦਗੀ ਖਤਮ ਹੋ ਗਈ, ਐਂਡ ਦੇ ਸਮੇਂ ਤੇ ਤੂੰ ਵੀ ਕਹੀ ਜਾਂਦਾ ਕੁਝ ਨਹੀਂ, ਹੁਣ ਤਾਂ ਤੂੰ ਕਰ ਹੀ ਨਹੀਂ ਕੁਛ ਸਕਦਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਮਨੁੱਖ ਤੂੰ ਬਾਹਰ ਨੂੰ ਜਾਣ ਦੀ ਬਜਾਏ ਅੰਦਰ ਨੂੰ ਜਾਣਾ ਸ਼ੁਰੂ ਕਰ ਦਵੇਂ ਨਾ, ਅਤੇ ਅੰਦਰ ਦੇਖ ਸਾਡੇ ਕੀ ਕੁਛ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸਾਇੰਸਦਾਨ ਇੰਨੀ ਜ਼ੋਰ ਲਾ ਲਾ ਕੇ ਮੰਗਲ ਤਾਰੇ ਤੇ ਗਏ, ਸੂਰਜ ਸੂਰਜ ਤੇ ਕੋਈ ਜਾ ਸਕਦਾ? ਕੋਈ ਨਹੀਂ ਜਾ ਸਕਦਾ। ਕਿਉਂਕਿ ਸੂਰਜ ਤੋਂ ਜਦੋਂ ਇੱਥੋਂ ਪੰਜਾਹ ਹਜ਼ਾਰ ਕਿਲੋਮੀਟਰ, ਲੱਖ ਕਿਲੋਮੀਟਰ ਰਾਕਟ ਉਸ ਪਾਸੇ ਨੂੰ ਹੋਇਆ, ਜਾਂ ਚਲੋ ਉਸ ਤੋਂ ਜ਼ਿਆਦਾ ਵੀ ਚਲਿਆ ਗਿਆ, ਕਈ ਵਾਰ ਭੇਜਿਆ ਸੜ ਕੇ ਸੁਆਹ ਹੋ ਕੇ ਥੱਲੇ ਡਿੱਗ ਪੈਂਦਾ।
ਪਰ ਕੀ ਤੁਸੀਂ ਜਾਣਦੇ ਕਿ ਰੱਬ ਦੇ ਪਿਆਰੇ ਸੂਰਜ ਨੂੰ ਸਾਹਮਣੇ ਖੜਾ ਕਰ ਲੈਂਦੇ ਨੇ? ਕਿਉਂਕਿ ਸੂਰਜ ਗੁਰਮੁਖਾਂ ਨੂੰ, ਨਾਮ ਜਪਣ ਵਾਲਿਆਂ ਨੂੰ ਨਹੀਂ ਸਾੜਦਾ। ਪਰ ਇਹ ਗੱਲ ਹੈ ਬਹੁਤ ਉਚੇਰੀ, ਵੱਡੀ, ਜਿੱਥੋਂ ਬੁੱਧੀ ਸਾਡੀ ਜਵਾਬ ਦੇ ਜਾਂਦੀ ਵੀ ਇਹ ਗੱਲ ਨਹੀਂ ਹੋ ਸਕਦੀ। ਪਰ ਸੰਗਤ ਵਿੱਚ ਦੋ ਚਾਰ ਬੰਦੇ ਐਸੇ ਬੈਠੇ ਨੇ ਜਿਨ੍ਹਾਂ ਨੇ ਉਹ ਚੀਜ਼ ਨੂੰ ਦੇਖਿਆ। ਇਹ ਨਹੀਂ ਕਿ ਸਾਡੇ 'ਚ ਵਿਦਿਆਰਥੀ ਵੱਡਾ ਨਹੀਂ ਬੈਠਾ ਕੋਈ, ਪੀ ਐਚ ਡੀ ਵਾਲੇ ਹੀ ਬੈਠੇ ਇੱਥੇ। ਜਿਹੜੇ ਹਲੇ ਵਿਚਾਰੇ ਜਿਨ੍ਹਾਂ ਨੇ ਹੁਣ ਨਵਾਂ ਨਵਾਂ ਹੀ ਸ਼ੁਰੂ ਕੀਤਾ ਇੱਧਰ ਨੂੰ ਕੰਮ, ਉਹ ਕਹਿਣਗੇ ਇਹ ਕਿੱਦਾਂ ਹੋ ਸਕਦਾ। ਤੁਸੀਂ ਇਹ ਨਹੀਂ ਕਹਿ ਸਕਦੇ। ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ ਕੇ ਕਹੋ ਵੀ ਇਹ ਕੀ ਨਹੀਂ ਕਰ ਸਕਦੇ, ਮਹਾਰਾਜ ਸਭ ਕੁਝ ਕਰ ਸਕਦੇ ਆ। ਗੁਰੂ ਨਾਨਕ ਦੇਵ ਜੀ ਨੇ ਬਗਦਾਦ ਵਾਲੇ ਪੀਰ ਦੇ ਲੜਕੇ ਨੂੰ ਨਹੀਂ ਦਿਖਾਇਆ, ਪਾਤਾਲਾ ਪਾਤਾਲ ਲੱਖ ਆਗਾਸਾਂ ਆਗਾਸ, ਸਾਰੇ ਹੀ ਘੁਮਾਤਾ ਸੀ ਮਹਾਰਾਜ ਨੇ। ਕਹਿੰਦਾ ਮਹਾਰਾਜ ਕਈ ਸਾਲ ਹੋ ਗਏ ਆਇਆਂ ਨੂੰ, ਮੈਂ ਤਾਂ ਥੱਕ ਗਿਆ। ਕਹਿੰਦੇ ਅੱਛਾ। ਕਹਿੰਦੇ ਅੱਬਾ ਹਜ਼ੂਰ ਵੀ ਉਡੀਕਦੇ ਹੋਣੇ ਮੇਰੇ। ਕਹਿੰਦੇ ਚੱਲੀਏ? ਕਹਿੰਦੇ ਹਾਂ ਮਹਾਰਾਜ, ਬਾਟਾ ਵੀ ਹੁਣ ਤਾਂ ਪ੍ਰਸ਼ਾਦ ਦਾ ਭਰ ਗਿਆ। ਜਦੋਂ ਆਏ ਬਾਟਾ ਪ੍ਰਸ਼ਾਦ ਦਾ ਭਰਿਆ ਹੋਇਆ ਲੈ ਕੇ, ਪਿਤਾ ਉਹਦਾ ਕਹਿਣ ਲੱਗਾ ਮੁੜ ਵੀ ਆਏ, ਇਹਨਾਂ 'ਚ ਦੇਖ ਵੀ ਆਏ। ਕਹਿੰਦੇ ਪਿਤਾ ਜੀ ਮੈਨੂੰ ਤਾਂ ਦੋ ਸਾਲ ਹੋ ਗਏ ਗਏ ਨੂੰ। ਉਹ ਕਹਿੰਦੇ ਪੁੱਤ ਹਲੇ ਮਿੰਟ ਤਾਂ ਤੈਨੂੰ ਦੋ ਹੋਏ ਨੇ। ਦੇਖੋ ਇਹਨੂੰ ਕਹਿੰਦੇ ਮਾਇਆ, ਇੱਧਰ ਮਿੰਟ ਦੋ ਹੋਏ ਨੇ, ਉੱਧਰ ਦੋ ਸਾਲ ਦਿਖਾਤੇ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿ ਜੀਵ ਜਿਹੜਾ ਕਰਮ ਕਰਦਾ ਹੈ ਉਹਦੇ ਵਿੱਚ ਸੁਤੰਤਰ ਹੈ, ਪਰ ਕਰਮ ਭੋਗਣ ਨੂੰ ਫੇਰ ਉਹਨੂੰ ਭੋਗਣਾ ਹੀ ਪੈਂਦਾ, ਉਦੋਂ ਪਤੰਤਰ ਹੈ, ਉਦੋਂ ਅਧੀਨ ਹੈ। ਲਿਖੇ ਹੋਏ ਮਸਤਕ ਦੇ ਉੱਤੇ ਅੱਖਰਾਂ ਸਮੇਤ ਗੱਲ ਬਣਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਨ ਇਹ ਲਿਖੇ ਤਿਸ ਸਿਰ ਨਾਹੇ, ਇਹ ਪੰਕਤੀ ਅੱਗੇ ਚੱਲ ਕੇ ਆਉਂਦੀ ਹੈ। ਮੱਥੇ ਉੱਤੇ ਜਿਸ ਪ੍ਰਮਾਤਮਾ ਨੇ ਸਾਡੇ ਲੇਖ ਲਿਖੇ ਨੇ ਨਾ, ਉਹਦੇ ਮੱਥੇ ਉੱਤੇ ਨਹੀਂ ਲਿਖੇ ਹੋਏ। ਲਿਖਦਾ ਤਾਂ ਲੇਖ ਵਿਧਾਤਾ ਹੀ ਹੈ ਨਾ ਬ੍ਰਹਮਾ, ਵਾਹਿਗੁਰੂ ਦੇ ਹੁਕਮ ਅਨੁਸਾਰ। ਪਰ ਅਸਲ ਵਿੱਚ ਸਤਿਗੁਰੂ ਕਹਿੰਦੇ ਸਾਰੇ ਜੀਵ ਅੱਖਰਾਂ ਦੇ ਅਧੀਨ ਨੇ। ਮਸਤਕ ਤੇ ਲਿਖੇ ਹੋਏ ਕਰਮਾਂ ਦੇ ਅਨੁਸਾਰ ਹੀ ਜੀਵ ਨਾਮ ਜਪਦਾ, ਅਥਵਾ ਪ੍ਰਤੱਖ ਵੀ ਅੱਖਰਾਂ ਕਰਕੇ ਹੀ ਨਾਮ ਜਪਿਆ ਜਾਂਦਾ। ਪਹਿਲਾਂ ਜੇ ਮਸਤਕ ਤੇ ਵਾਹਿਗੁਰੂ ਲਿਖਿਆ ਹੈ, ਲਿਖਿਆ ਕਿ ਬੰਦਾ ਵਾਹਿਗੁਰੂ ਜਪੇਗਾ, ਜਦੋਂ ਉਹਨੇ ਮਸਤਕ ਤੇ ਲਿਖਿਆ ਤਾਂ ਉਹੀ ਅੱਖਰ ਫਿਰ ਆਪਣੀ ਜ਼ੁਬਾਨ ਤੇ ਆਉਂਦਾ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੁਣ ਤੁਸੀਂ ਉਹੀ ਨਹੀਂ ਬੋਲਿਆ, ਕਈ ਵਿੱਚ ਇਹੋ ਜਿਹੇ ਹੋਣਗੇ ਨਹੀਂ ਬੋਲਿਆ ਜਿਨ੍ਹਾਂ ਨੇ, ਕਿਉਂਕਿ ਮਸਤਕ ਤੇ ਨਹੀਂ ਲਿਖਿਆ।
ਮਹਾਰਾਜ ਕਹਿੰਦੇ ਅੱਖਰੀ ਨਾਮ, ਅੱਖਰਾਂ ਕਰਕੇ ਹੀ ਨਾਮ ਜਪਿਆ ਜਾਂਦਾ ਹੈ ਤੇ ਅੱਖਰਾਂ ਕਰਕੇ ਹੀ ਅੱਖਰੀ ਸਾਲਾਹ, ਅੱਖਰਾਂ ਕਰਕੇ ਪ੍ਰਮਾਤਮਾ ਦੀ ਸ਼ਲਾਘਾ ਸਿਫਤ ਕੀਤੀ ਜਾਂਦੀ ਹੈ। ਅੱਖਰਾਂ ਨਾਲ ਲਿਖ ਲਿਖ ਕੇ, ਅੱਖਰਾਂ ਰਾਹੀਂ ਅੱਗੇ ਕੀ ਕਿਰਪਾ ਹੁੰਦੀ? ਅੱਖਰੀ ਗਿਆਨ ਗੀਤ ਗੁਣ ਗਾਹ, ਅੱਖਰਾਂ ਰਾਹੀਂ ਕਹਿੰਦੇ ਨੂੰ ਗਿਆਨ ਹੁੰਦਾ ਹੈ। ਅੱਖਰ ਹੀ ਤਾਂ ਹਨ ਜਿਹੜੇ ਸਾਰੇ ਪਾਸੇ ਆਪਾਂ ਲੈ ਕੇ ਜਾਂਦੇ ਨੇ। ਵਾਸਤਵ ਦੇ ਵਿੱਚ ਦੁਨੀਆ ਅੰਦਰ ਕਿਸੇ ਚੀਜ਼ ਦਾ ਕੋਈ ਨਾਂ ਨਹੀਂ, ਪਰ ਮਨੁੱਖ ਨੇ ਉਹਦਾ ਨਾਂ ਰੱਖਿਆ ਆਪਣੀ ਸਮਝ ਜੋਕਰਾ ਕਰਨ ਲਈ। ਵਾਸਤਵ ਜੇ ਮੈਂ ਕਹਾਂ ਕਿ ਜਿਹੜਾ ਸੇਬ ਹੈ ਇਹਦਾ ਨਾਮ ਸੇਬ ਨਹੀਂ, ਇਹ ਤਾਂ ਆਪਾਂ ਇੱਕ ਉਹ ਨਿਸ਼ਾਨੀ ਵਜੋਂ ਇਹਨੂੰ ਸੇਬ ਰੱਖ ਲਿਆ। ਜਿਵੇਂ ਕਲਾਸ ਦੇ ਵਿੱਚ ਵਿਦਿਆਰਥੀ ਨੇ, ਉਹਨਾਂ ਦਾ ਨਾਂ ਵੱਖਰ ਵੱਖਰਾ ਹੈ, ਪਰ ਰੋਲ ਨੰਬਰ ਰੱਖ ਲਿਆ ਹੈ, ਇੱਕ ਦੋ ਤਿੰਨ, ਰੋਲ ਨੰਬਰ ਪੰਜ, ਹਾਂ ਜੀ, ਉਹ ਹੁਣ ਪੰਜ ਤੇ ਹੀ ਚੱਲ ਪਿਆ। ਨਾਂ ਉਹਦਾ ਹੋਰ ਹੈ ਪਰ ਪੰਜ ਤੇ ਹੀ ਚੱਲ ਪਿਆ। ਪੰਜ ਨੰਬਰ ਬੋਲੋ ਤਾਂ ਉਹ ਖੜਾ ਹੋ ਜਾਂਦਾ, ਕਿਉਂਕਿ ਉਹਨੂੰ ਇੱਕ ਨਾਮ ਫਿਕਸ ਕਰਤਾ। ਇਸੇ ਤਰ੍ਹਾਂ ਦੁਨੀਆ ਨੇ, ਸੰਸਾਰ ਨੇ ਹਰੇਕ ਚੀਜ਼ ਦਾ ਇੱਕ ਇੱਕ ਨਾਮ ਰੱਖ ਕੇ ਉਹਦੀ ਡਿਕਸ਼ਨਰੀ ਬਣਾਤੀ ਔਰ ਦੁਨੀਆ ਵਿੱਚ ਸਾਰੇ ਗੱਲ ਫੈਲਾਤੀ। ਵਾਸਤਵ ਦੇ ਵਿੱਚ ਉਹ ਜਿਹੜਾ ਉੱਤੇ ਹੈ, ਉਹ ਜਿਹੜਾ ਸਾਹਮਣੇ ਹੈ, ਕਹਿੰਦੇ ਉਹ ਕੀ ਕੁਛ ਵੀ ਨਹੀਂ। ਹੁਣ ਉਹਦਾ ਨਾਂ ਰੱਖਿਆ ਚੰਦ, ਚੰਦਰਮਾ। ਦੁਨੀਆ ਨੂੰ ਕਹਤਾ ਉਹ ਜਿਹੜਾ ਉੱਤੇ ਆ ਨਾ ਚਮਕਦਾ ਜਿਹਾ, ਉਹ ਉਹਦਾ ਕੋਈ ਨਾਂ ਤਾਂ ਨਹੀਂ ਸੀ, ਪਰ ਦੁਨੀਆ ਨੇ ਉਹਦਾ ਨਾਂ ਚੰਦਰਮਾ ਰੱਖਿਆ, ਲੋਕਾਂ ਨੇ ਨਾਮ ਰੱਖਿਆ। ਵਾਸਤਵ ਦੇ ਵਿੱਚ ਜੇ ਦੁਨੀਆ ਅੰਦਰ ਕੋਈ ਬਾਲਕ ਜਨਮ ਲਵੇ, ਉਹਦਾ ਨਾਂ ਨਾ ਰੱਖੀਏ, ਸਾਰੇ ਜਣੇ ਕੀ ਕਹਾਂਗੇ? ਉਹ ਆ ਗਿਆ, ਉਹ ਚਲਿਆ ਗਿਆ, ਜਾਂ ਵੱਧ ਤੋਂ ਮੁੰਡਾ ਕਹਾਂਗੇ ਕਿ ਘਰ ਦੇ ਨਾਂ ਨਹੀਂ ਰੱਖਿਆ ਤੇਰਾ ਨਾਂ, ਉਹ ਕਾਕਾ ਗੱਲ ਸੁਣ ਤੇਰਾ ਨਾਂ ਨਹੀਂ ਰੱਖਿਆ। ਇਸ ਕਰਕੇ ਪ੍ਰਮਾਤਮਾ ਦੇ ਨਾਂ ਵੀ ਉਹਦੀ ਕਿਰਤ ਮੁਤਾਬਕ ਪੈ ਗਏ। ਕਈ ਨਾਮ ਉਹਦੇ ਕਿਰਤਮ ਨਾਮ ਨੇ, ਕਈ ਨਾਮ ਉਹਦੇ ਹੋਰ ਤਰ੍ਹਾਂ ਦੇ ਨੇ, ਕਈ ਨਾਮ ਉਹਦੇ ਹੋਰ ਤਰ੍ਹਾਂ ਦੇ ਨੇ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨੇ ਵਾਹਿਗੁਰੂ ਅਕਾਲ ਪੁਰਖ ਨੂੰ ਅੱਖਰਾਂ ਰਾਹੀਂ ਹੀ ਜਾਣਿਆ ਜਾਂਦਾ ਹੈ, ਅੱਖਰਾਂ ਰਾਹੀਂ ਹੀ ਗਿਆਨ ਹੁੰਦਾ ਹੈ, ਅੱਖਰਾਂ ਕਰਕੇ ਹੀ ਗੀਤਾਂ ਦਾ ਗਾਇਨ ਹੁੰਦਾ ਹੈ ਅਤੇ ਅੱਖਰਾਂ ਦੁਆਰਾ ਹੀ ਗੁਣਾਂ ਦਾ ਗਾਹ ਤੋਂ ਭਾਵ ਵਿਚਾਰ ਹੁੰਦਾ ਹੈ। ਕੋਈ ਵੀ ਇਹੋ ਜਿਹਾ ਪਦਾਰਥ ਨਹੀਂ ਜਿਹਦਾ ਲਿਖਣਾ, ਬੋਲਣਾ, ਪੜ੍ਹਨਾ ਅੱਖਰਾਂ ਤੋਂ ਬਿਨਾਂ ਹੋ ਸਕੇ। ਹੈ ਸਭ ਕੁਝ ਸ਼ਬਦ ਦੇ ਅਧੀਨ ਹੀ। ਹੁਣ ਵੇਦ ਸ਼ਾਸਤਰਾਂ ਤੋਂ ਲੈ ਕੇ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਉਹਨਾਂ ਦੁਆਰਾ ਪ੍ਰਮਾਤਮਾ ਦਾ ਗਿਆਨ, ਗੁਣਾਂ ਦੀ ਵਿਚਾਰ ਪ੍ਰਾਪਤ ਹੁੰਦੀ, ਉਹ ਸਾਰੇ ਅੱਖਰਾਂ ਵਿੱਚ ਹੀ ਨੇ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਅੱਖਰਾਂ ਦੇ ਉੱਤੇ ਚੱਲ ਕੇ ਹੀ ਆਪਾਂ ਅੱਗੇ ਅੱਗੇ ਵਧਦੇ ਹਾਂ। ਕਦੇ ਇਸ ਗੱਲ ਵੱਲ ਵਿਚਾਰ ਨਹੀਂ ਕੀਤੀ ਆਪਾਂ ਨੇ ਕਿ ਅੱਖਰਾਂ ਦੇ ਉੱਤੇ ਹੀ ਚੱਲਦੇ ਹਾਂ ਆਪਾਂ। ਹੁਣ ਵੀ ਅੱਖਰ ਹੀ ਬੋਲ ਰਹੇ ਹਾਂ, ਅੱਖਰ ਹੀ ਸਮਝ ਰਹੇ ਹਾਂ।